ਸ਼੍ਰੀ ਅੰਮ੍ਰਿਤਪਾਲ ਸਿੰਘ ਸ਼੍ਰੀ ਅੰਮ੍ਰਿਤਪਾਲ ਸਿੰਘ ਪੰਜਾਬ ਦੇ 13 ਦੇ ਵਿੱਚੋਂ 12 ਸੰਸਦਾਂ ਦੇ ਵੱਲੋਂ ਸੌ ਚੁੱਕ ਲਈ ਗਈ ਹੈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਹਾਲੇ ਸੌ ਨਹੀਂ ਚੁੱਕੀ ਗਈ ਹਾਲਾਂਕਿ ਜਦੋਂ ਨਾਮ ਲਏ ਜਾ ਰਹੇ ਸੀ ਤਾਂ ਉਸ ਦੌਰਾਨ ਅੰਮ੍ਰਿਤਪਾਲ ਸਿੰਘ ਦਾ ਵੀ ਨਾਂ ਬੋਲਿਆ ਗਿਆ ਸੰਸਦ ਦੇ ਵਿੱਚ ਪਰ ਉਹ ਗੈਰ ਹਾਜ਼ਰ ਸਨ ਦਰਅਸਲ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਨੇ ਐਨਐਸਏ ਦੇ ਤਹਿਤ ਹਾਲਾਂਕਿ ਉਹ ਖਡੂਰ ਸਾਹਿਬ ਤੋਂ ਐਮਪੀ ਵਜੋਂ ਜਿੱਤ ਚੁੱਕੇ ਨੇ ਤੇ ਰਿਕਾਰਡ ਤੋੜ ਵੋਟਾਂ ਦੇ ਨਾਲ ਉਹਨਾਂ ਨੂੰ ਜਿਤਾਇਆ ਹੈ ਖਡੂਰ ਸਾਹਿਬ ਵਾਸੀਆਂ ਨੇ 197000 ਤੋਂ ਵੱਧ ਵੋਟਾਂ ਨਾਲ ਉਹ ਜਿੱਤੇ ਨੇ ਪਰ ਹਾਲੇ ਉਹਨਾਂ ਨੂੰ ਪੈਰੋਲ ਨਹੀਂ ਮਿਲੀ ਹੈ ਮੌਹਲਤ ਨਹੀਂ ਮਿਲੀ ਹੈ ਕਿ ਉਹ ਸੌ ਚੁੱਕ ਸਕਣ ਅਸਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਅਮਰਿਤਪਾਲ ਸਿੰਘ ਬੰਦ ਨੇ ਕਦੋਂ ਉਹਨਾਂ ਨੂੰ ਸੌ ਚੁਕਾਈ ਜਾਣੀ ਹੈ ਇਹ ਹਾਲੇ ਪਤਾ ਨਹੀਂ ਲੱਗ ਸਕਿਆ ਹੈ ਪਰ ਅੱਜ ਪੰਜਾਬ ਦੇ 13 ਦੇ ਵਿੱਚੋਂ 12 ਸੰਸਦਾਂ ਦੇ ਵੱਲੋਂ ਸੌਹ ਚੁੱਕੀ ਗਈ ਤੇ ਇਸ ਦੌਰਾਨ ਜਦੋਂ ਨਾਮ ਲਏ ਜਾ ਰਹੇ ਸੀ ਜਦੋਂ ਬੁਲਾਇਆ ਜਾ ਰਿਹਾ ਸੀ ਸੌਹ ਚੁੱਕਣ ਦੇ ਲਈ ਤਾਂ ਉਸ ਦੌਰਾਨ ਅਮਰਿਤਪਾਲ ਸਿੰਘ ਨੂੰ ਵੀ ਬੁਲਾਇਆ ਗਿਆ ਉਹਨਾਂ ਦਾ ਨਾਮ ਵੀ ਬੋਲਿਆ ਗਿਆ ਲਿਸਟ ਦੇ ਵਿੱਚ ਅਮਰਿਤਪਾਲ ਸਿੰਘ ਦਾ ਨਾਮ ਸੀ ਪਰ ਕਿਉਂਕਿ ਹਾਲੇ ਅਮਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚੋਂ ਆਉਣ ਦੇ ਲਈ ਪਰਮਿਸ਼ਨ ਨਹੀਂ ਦਿੱਤੀ ਗਈ ਹੈ ਪੈਰੋਲ ਨਹੀਂ ਦਿੱਤੀ ਗਈ ਹੈ ਤੇ ਹਾਲੇ ਅਮਰਿਤਪਾਲ ਸਿੰਘ ਸੌ ਨਹੀਂ ਚੁੱਕ ਸਕੇ ਹਾਲਾਂਕਿ ਇਸ ਦੇ ਵਿੱਚ ਪ੍ਰੋਵੀਜ਼ਨ ਇਹੀ ਹੈ ਕਿ ਅਮਰਿਤਪਾਲ ਸਿੰਘ ਨੂੰ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਲਿਆਂਦਾ ਜਾਵੇਗਾ ਤੇ ਚੈਂਬਰ ਦੇ ਵਿੱਚ ਜਾ ਕੇ ਉਹਨਾਂ ਨੂੰ ਸੌ ਚੁਕਾਈ ਜਾਵੇਗੀ ਤਾਂ ਇਹ ਕਦੋਂ ਸੌ ਚੁਕਾਈ ਜਾਂਦੀ ਹੈ ਇਹ ਦੇਖਣਾ ਹੋਵੇਗਾ ਪਰ ਫਿਲਹਾਲ ਅਮਰਿਤਪਾਲ ਸਿੰਘ ਨੂੰ ਸੌ ਨਹੀਂ ਚੁਕਾਈ ਗਈ 13 ਦੇ ਵਿੱਚੋਂ 12 ਸੰਸਦਾਂ ਦੇ ਵੱਲੋਂ ਪੰਜਾਬ ਦੇ ਸੌ ਚੁੱਕ ਲਈ ਗਈ ਹੈ ਅਮਰਿਤਪਾਲ ਸਿੰਘ ਦਾ ਨਾਮ ਵੀ ਸੰਸਦ ਦੇ ਵਿੱਚ ਗੂੰਜਿਆ ਹੈ ਸ਼੍ਰੀ ਅਮਰਿਤਪਾਲ ਸਿੰਘ ਸ਼੍ਰੀ ਅਮਰਿਤਪਾਲ ਸਿੰਘ ਪੰਜਾਬ ਦੇ 13 ਦੇ ਵਿੱਚੋਂ 12 ਸੰਸਦਾਂ ਦੇ ਵੱਲੋਂ ਸੌ ਚੁੱਕ ਲਈ ਗਈ ਹੈ ਅਮਰਿਤਪਾਲ ਸਿੰਘ ਦੇ ਵੱਲੋਂ ਹਾਲੇ ਸੌ ਨਹੀਂ ਚੁੱਕੀ ਗਈ ਹਾਲਾਂਕਿ ਜਦੋਂ ਨਾਮ ਲਏ ਜਾ ਰਹੇ ਸੀ ਤਾਂ ਉਸ ਦੌਰਾਨ ਅਮਰਿਤਪਾਲ ਸਿੰਘ ਦਾ ਵੀ ਨਾਂ ਬੋਲਿਆ ਗਿਆ ਸੰਸਦ ਦੇ ਵਿੱਚ ਪਰ ਉਹ ਗੈਰ ਹਾਜ਼ਰ ਸਨ ਦਰਅਸਲ ਅਮਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਨੇ ਐਨਐਸਏ ਦੇ ਤਹਿਤ ਹਾਲਾਂਕਿ ਉਹ ਖਡੂਰ ਸਾਹਿਬ ਤੋਂ ਐਮਪੀ ਵਜੋਂ ਜਿੱਤ ਚੁੱਕੇ ਨੇ रिकॉर्ड तोड़ वोटਾਂ ਦੇ ਨਾਲ ਉਹਨਾਂ ਨੂੰ ਜਿਤਾਇਆ ਹੈ ਖਡੂਰ ਸਾਹਿਬ ਵਾਸੀਆਂ ਨੇ 197000 ਤੋਂ ਵੱਧ ਵੋਟਾਂ ਨਾਲ ਉਹ ਜਿੱਤੇ ਨੇ ਪਰ ਹਾਲੇ ਉਹਨਾਂ ਨੂੰ ਪੈਰੋਲ ਨਹੀਂ ਮਿਲੀ ਹੈ ਮੌਹਲਤ ਨਹੀਂ ਮਿਲੀ ਹੈ ਕਿ ਉਹ ਸੌ ਚੁੱਕ ਸਕਣ ਅਸਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਅਮਰਿਤਪਾਲ ਸਿੰਘ ਬੰਦ ਨੇ ਕਦੋਂ ਉਹਨਾਂ ਨੂੰ ਸੌ ਚੁਕਾਈ ਜਾਣੀ ਹੈ ਇਹ ਹਾਲੇ ਪਤਾ ਨਹੀਂ ਲੱਗ ਸਕਿਆ ਹੈ ਪਰ ਅੱਜ ਪੰਜਾਬ ਦੇ 13 ਦੇ ਵਿੱਚੋਂ 12 ਸੰਸਦਾਂ ਦੇ ਵੱਲੋਂ ਸੌ ਚੁੱਕੀ ਗਈ ਤੇ ਇਸ ਦੌਰਾਨ ਜਦੋਂ ਨਾਮ ਲਏ ਜਾ ਰਹੇ ਸੀ ਜਦੋਂ ਬੁਲਾਇਆ ਜਾ ਰਿਹਾ ਸੀ ਸੌ ਚੁੱਕਣ ਦੇ ਲਈ ਤੌਸਦਰਨ ਅਮਰਿਤਪਾਲ ਸਿੰਘ ਨੂੰ ਵੀ ਬੁਲਾਇਆ ਗਿਆ ਉਹਨਾਂ ਦਾ ਨਾਮ ਵੀ ਬੋਲਿਆ ਗਿਆ ਲਿਸਟ ਦੇ ਵਿੱਚ ਅਮਰਿਤਪਾਲ ਸਿੰਘ ਦਾ ਨਾਮ ਸੀ ਪਰ ਕਿਉਂਕਿ ਹਾਲੇ ਅਮਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚੋਂ ਆਉਣ ਦੇ ਲਈ ਪਰਮਿਸ਼ਨ ਨਹੀਂ ਦਿੱਤੀ ਗਈ ਹੈ ਪੈਰੋਲ ਨਹੀਂ ਦਿੱਤੀ ਗਈ ਹੈ ਤੇ ਹਾਲੇ ਅਮਰਿਤਪਾਲ ਸਿੰਘ ਸੌਂ ਨਹੀਂ ਚੁੱਕ ਸਕੇ ਹਾਲਾਂਕਿ ਇਸ ਦੇ ਵਿੱਚ ਪ੍ਰੋਵੀਜ਼ਨ ਇਹੀ ਹੈ ਕਿ ਅਮਰਿਤਪਾਲ ਸਿੰਘ ਨੂੰ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਲਿਆਂਦਾ ਜਾਵੇਗਾ ਤੇ ਚੈਂਬਰ ਦੇ ਵਿੱਚ ਜਾ ਕੇ ਉਹਨਾਂ ਨੂੰ ਸੌਂ ਚੁਕਾਈ ਜਾਵੇਗੀ ਤਾ ਇਹ ਕਦੋਂ ਸੌ ਚੁਕਾਈ ਜਾਂਦੀ ਹੈ ਇਹ ਦੇਖਣਾ ਹੋਵੇਗਾ ਪਰ ਫਿਲਹਾਲ ਅਮਰਿਤਪਾਲ ਸਿੰਘ ਨੂੰ ਸੌ ਨਹੀਂ ਚੁਕਾਈ ਗਈ 13 ਦੇ ਵਿੱਚੋਂ 12 ਸੰਸਦਾਂ ਦੇ ਵੱਲੋਂ ਪੰਜਾਬ ਦੇ ਸੌ ਚੁੱਕ ਲਈ ਗਈ ਹੈ ਅਮਰਿਤਪਾਲ ਸਿੰਘ ਦਾ ਨਾਮ ਵੀ ਸੰਸਦ ਦੇ ਵਿੱਚ ਗੂੰਜਿਆ ਹੈ